ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾਨਕਸ਼ਾਹੀ ਸੰਮਤ 557 ਦੀ ਤਰੀਕ 4 ਅੱਸੂ ਹੈ। ਸਿੱਖ ਨਜ਼ਰੀਏ ਤੋਂ ਅਸੀਂ ਦੱਖਣ ਏਸ਼ੀਆ ਤੇ ਕੌਮਾਂਤਰੀ ਪੱਧਰ ਦੇ ਉੱਤੇ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ, ਉਹਨਾਂ ਨੂੰ ਦੇਖਣ ਦੀ, ਉਹਨਾਂ ਨੂੰ ਪਰਖਣ ਦੀ ਕੋਸ਼ਿਸ਼ ਕਰਾਂਗੇ। ਸਿੱਖ ਨਜ਼ਰੀਏ ਤੋਂ ਦਿਲਚਸਪ ਹੋਵੇਗਾ ਦੱਖਣ ਏਸ਼ੀਆ ਦਾ ਸਿਵਲਾਈਜੇਸ਼ਨਲ ਕਲੈਸ਼। ਕੀ ਅਮਰੀਕਾ ਸਿੱਖਾਂ ਦੀ ਮਦਦ ਕਰਨ ਦੇ ਵਿੱਚ ਲੇਟ ਹੋ ਗਿਆ ਜਾਂ ਸਿੱਖ ਹਾਲੇ ਇੰਨੇ ਜੋਗੇ ਨਹੀਂ ਹੋਏ? ਇਹ ਸਵਾਲ ਸਭ ਤੋਂ ਵੱਡਾ ਸਵਾਲ ਹੈ। ਕਦੇ ਤੁਸੀਂ ਇਸ ਬਾਰੇ ਸੋਚਿਆ ਨਹੀਂ ਹੋਏਗਾ, ਪਰ ਜੇਕਰ ਅੱਜ ਦਾ ਇਹ ਪ੍ਰੋਗਰਾਮ ਦੇਖ ਕੇ ਤੁਸੀਂ ਇਹ ਸੋਚੋਗੇ ਤਾਂ ਤੁਹਾਨੂੰ ਆਪਣੇ ਆਪ ਦੇ ਵਿੱਚ ਬਿਨਾਂ ਕਿਸੇ ਗੱਲਬਾਤ ਦੇ, ਬਿਨਾਂ ਕਿਸੇ ਮਦਦ ਦੇ, ਬਿਨਾਂ ਕੋਈ ਕਿਤਾਬ ਪੜ੍ਹਿਆਂ ਕਾਫੀ ਕੁਝ ਪਤਾ ਲੱਗੇਗਾ। ਨਵੇਂ world ਆਰਡਰ ਦੇ ਦੌਰਾਨ ਸਿੱਖਾਂ ਦਾ ਪਾਤਸ਼ਾਹੀ ਦਾਅਵਾ ਅੱਜ ਕਿੱਥੇ ਮਿਲਣੀ ਹੈ? ਕਿਉਂਕਿ ਤੁਹਾਡੀ ਬੌਧਿਕ ਅਵਸਥਾ ਸਾਰੇ ਸਵਾਲਾਂ ਦੇ ਜਵਾਬ ਦਿੰਦੀ ਹੈ। ਅਤੇ ਇੱਕ ਹੋਰ ਜਿਹੜਾ ਸਭ ਤੋਂ ਵੱਡਾ ਸਵਾਲ ਹੈ, ਉਹ ਇਹ ਹੈ ਕਿ ਪੰਜਾਬ 'ਚ ਭਈਆਂ ਦੇ ਵਿਰੋਧ 'ਚ ਇੱਕ ਹੋਰ ਨਵਾਂ ਮੋੜ ਆਉਣ ਜਾ ਰਿਹਾ ਤੇ ਉਹ ਮੋੜ ਕੀ ਹੋਵੇਗਾ? ਤੇ ਲੜਾਈ ਕੌਮਾਂਤਰੀ ਪੱਧਰ ਤੇ ਜਦੋਂ ਅਸੀਂ ਵਿਚਾਰਦੇ ਹਾਂ, ਦੇਖਦੇ ਹਾਂ, ਪਰਖਦੇ ਹਾਂ, ਤਾਂ ਕੌਮਾਂਤਰੀ ਪੱਧਰ ਤੇ ਵੀ ਸਿੱਖ ਉਸ ਪੱਧਰ ਦੇ ਉੱਤੇ ਲੜੀ ਜਾ ਰਹੀ ਹੈ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ, ਕਹਾਂਗੇ ਕਿ ਇੱਕ ਨੈਰੇਟਿਵ ਬਣਨ ਜਾ ਰਿਹਾ। ਅੱਜ ਦੀ ਜਿਹੜੀ ਗੱਲਬਾਤ ਆ, ਆਪਾਂ ਦਸ਼ਮੇਸ਼ ਪਿਤਾ ਦੇ ਸਵਈਏ ਤੋਂ ਸ਼ੁਰੂ ਕਰਦੇ ਹਾਂ, ਕਿਉਂਕਿ ਜੋ ਸਾਡੇ ਸਾਹਮਣੇ ਦਿਖਾਈ ਦੇ ਰਿਹਾ, ਪਿਛਲੇ ਦਿਨਾਂ ਦੇ ਵਿੱਚ ਅਸੀਂ ਗੱਲਬਾਤ ਕਰ ਰਹੇ ਹਾਂ, ਉਸ ਸੰਬੰਧ ਦੇ ਵਿੱਚ ਦਸ਼ਮੇਸ਼ ਪਿਤਾ ਦਾ ਇਹ ਸਾਨੂੰ ਸਵਈਆ ਆਪਣੇ ਆਪ ਦੇ ਵਿੱਚ ਰਾਹ ਦਿਖਾਉਂਦਾ। ਉਹ ਕਹਿੰਦੇ ਨੇ ਕਿ ਬਾਨ ਚਲੇ ਕੋਈ ਕੁੰਕਮ ਮਾਨੋ, ਬਾਨ ਚਲੇ ਤੇਈ ਕੁੰਕਮ ਮਾਨੋ, ਮੁਠ ਗੁਲਾਲ ਕੀ ਸਾਂਗ ਪਰਹਾਰੀ, ਮੁਠ ਗੁਲਾਲ ਕੀ ਸਾਂਗ ਪਰਹਾਰੀ। ਇਹਦਾ ਭਾਵ ਇਹ ਹੈ ਕਿ ਕਮਾਣਾਂ ਦਾ, ਬਾਣਾਂ ਦਾ ਚੱਲਣਾ ਇੰਜ ਮੰਨੋ ਕਿ ਕੇਸਰ ਨਾਲ ਹੋਲੀ ਖੇਡੀ ਜਾ ਰਹੀ ਹੋਵੇ। ਮੁੱਠੀ ਵਿੱਚ ਲਾਲ ਰੰਗ ਪਾ ਕੇ ਸੁੱਟਣਾ ਜਿਵੇਂ ਬਰਛੀ ਦਾ ਚਲਾਉਣਾ ਹੋਵੇ, ਬਰਛਿਆਂ ਦਾ ਚਲਾਉਣਾ ਹੋਵੇ। ਢਾਲ ਮਨੋ ਡਫ ਮਾਲ ਬਣੀ, ਢਾਲ ਮਨੋ ਡਫ ਮਾਲ ਬਣੀ, ਹੱਥ ਨਾਲ ਬੰਦੂਕ ਛੁੱਟੇ ਪਿਚਕਾਰੀ। ਇਹ ਜਾਣਨਾ ਕਰੋ ਕਿ ਢਾਲ ਡਫਲੀ ਵਾਂਗ ਖੜਕ ਰਹੀ ਹੈ। ਵਾਹ, ਕਿਆ ਰੰਗ ਬੰਨ੍ਹਿਆ ਮਹਾਰਾਜ ਨੇ। ਇਹ ਜਾਣਨਾ ਕਰੋ ਕਿ ਢਾਲ ਡਫਲੀ ਵਾਂਗ ਖੜਕ ਰਹੀ ਹੈ, ਬੰਦੂਕ ਜਿਵੇਂ ਪਿਚਕਾਰੀ ਚੱਲਦੀ ਹੋਵੇ। ਸਰੌਣ ਭਰੇ, ਸਰੌਣ ਭਰੇ ਪਟ ਬੀਰਨ ਕੇ, ਉਪਮਾ ਜਨ ਘੋਰ ਕੇ ਕੇਸਰ ਡਾਰੀ। ਖੂਨ ਨਾਲ ਸੂਰਮਿਆਂ ਦੇ ਕੱਪੜੇ ਇਸ ਤਰ੍ਹਾਂ ਭਿੱਜ ਗਏ ਨੇ, ਇੰਜ ਜਾਣਨਾ ਕਰੋ ਕਿ ਕੇਸਰ ਨੂੰ ਪਾਣੀ ਵਿੱਚ ਘੋਲ ਕੇ ਉਹਨਾਂ ਤੇ ਡੋਲ੍ਹਿਆ ਗਿਆ ਹੋਵੇ।
ਖੇਲਤ ਫਾਗ ਕੇ ਬੀਰ ਲਰੈ, ਖੇਲਤ ਫਾਗ ਕੇ ਬੀਰ ਲਰੈ, ਨਵਲਾਸੀ ਲੀਏ ਕਰਵਾਰ ਕਟਾਰੀ। ਫੱਗਣ ਦੇ ਮਹੀਨੇ ਦੀ ਖੇਡ ਹੋਲੀ ਸੂਰਮੇ ਖੇਡ ਰਹੇ ਨੇ, ਉਹਨਾਂ ਦੀਆਂ ਕਿਰਪਾਨਾਂ ਅਤੇ ਕਟਾਰਾਂ ਫੁੱਲਝੜੀਆਂ ਦਾ ਰੂਪ ਹਨ, ਫੁੱਲਝੜੀਆਂ ਦਾ ਰੂਪ ਧਾਰਨ ਕਰ ਚੁੱਕੀਆਂ ਨੇ। ਇਹ ਦ੍ਰਿਸ਼ ਆਪਣੇ ਆਪ ਦੇ ਵਿੱਚ ਸਾਹਿਬ ਸੱਚੇ ਪਾਤਸ਼ਾਹ ਨੇ ਚਿੱਤਰ ਕੀਤਾ। ਪਿਛਲੇ ਦਿਨਾਂ ਦੇ ਵਿੱਚ ਖੂਨ ਖੂਨ ਦੇ ਨਾਲ ਜਿਹੜੇ ਅਸੀਂ ਦ੍ਰਿਸ਼ ਨੇ ਲੱਥਪੱਥ ਹੋਏ ਦੇਖੇ ਨੇ ਤੇ ਅੱਗੇ ਜਿਹੜਾ ਵੇਲਾ ਹੈ ਉਹ ਵੀ ਕੁਝ ਐਸੇ ਤਰ੍ਹਾਂ ਦਾ ਪ੍ਰਤੀਤ ਹੁੰਦਾ। ਉਸ ਸਬੰਧ ਦੇ ਵਿੱਚ ਜਦੋਂ ਅਸੀਂ ਕੌਮਾਂਤਰੀ ਪੱਧਰ ਦੇ ਉੱਤੇ ਵਾਪਰ ਰਹੀਆਂ ਘਟਨਾਵਾਂ ਤੇ ਦੱਖਣ ਏਸ਼ੀਆ ਦੇ ਵਿੱਚ ਜੋ ਕੁਝ ਚੱਲ ਰਿਹਾ ਤੇ ਉਸ ਦੇ ਨਾਲ ਜੇ ਜੋੜ ਕੇ ਦੇਖੀਏ ਪੰਜਾਬ ਦੇ ਵਿੱਚ ਜੋ ਅੱਜ ਹਾਲਾਤ ਨੇ, ਉਹ ਵੀ ਉਸੇ ਦਿਸ਼ਾ ਵੱਲ ਸਾਨੂੰ ਸੰਕੇਤ ਕਰਦੇ ਨੇ, ਜਾਣਕਾਰੀ ਦਿੰਦੇ ਨੇ ਕਿ ਇਹ ਜਿੱਥੇ ਖਾਲਸੇ ਦੀ ਆਜ਼ਾਦੀ, ਖਾਲਸੇ ਦਾ ਪਾਤਸ਼ਾਹੀ ਦਾਅਵਾ, ਤਾਂ ਉਸ ਸਬੰਧ ਦੇ ਵਿੱਚ ਉਹ ਤਾਂ ਹੀ ਬਣਦਾ ਜੇ ਅਜਿਹੇ ਦ੍ਰਿਸ਼ ਤੁਸੀਂ ਬਣਾਉਣ ਦੇ ਲਈ ਅਤੇ ਦੇਖਣ ਦੇ ਲਈ ਤਿਆਰ ਹੋ। ਕੌਮਾਂਤਰੀ ਪੱਧਰ ਦੇ ਉੱਤੇ ਟਰੰਪ ਨੇ ਸਟੇਟਮੈਂਟ ਦਿੱਤੀ ਹੈ ਕਿ US trying to get Bagram Airbase back from Taliban in Afghanistan, ਕਿ ਪ੍ਰੈਜ਼ੀਡੈਂਟ ਟਰੰਪ ਨੇ ਇਹ ਇੱਛਾ ਜ਼ਾਹਰ ਕੀਤੀ ਹੈ ਕਿ ਅਫਗਾਨਿਸਤਾਨ ਵਿੱਚ ਬਾਗਰਾਮ ਹਵਾਈ ਬੇਸ ਆ ਜਿਹੜਾ, ਉਹ ਤਾਲਿਬਾਨਾਂ ਤੋਂ ਵਾਪਸ ਲਿਆ ਜਾਵੇ। President says Bagram airfield is an hour away from where China makes its nuclear weapons. ਇਹ ਬਹੁਤ ਵੱਡੀ ਖਬਰ ਹੈ ਤੇ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਕਿ ਬਾਗਰਾਮ ਦਾ ਜਿਹੜਾ ਹਵਾਈ ਬੇਸ ਹੈ ਉਹ ਸਿਰਫ 1 ਘੰਟੇ ਦੀ ਦੂਰੀ ਤੇ ਆ। ਕਿਹੜੀ ਦੂਰੀ ਤੇ? ਜਿੱਥੇ ਚੀਨ ਕਹਿੰਦੇ ਕਿ ਜਿੱਥੇ ਚੀਨ ਨਿਊਕਲੀਅਰ ਪਰਮਾਣੂ ਹਥਿਆਰ ਬਣਾਉਂਦਾ। ਇਹ ਵੱਡੀ ਖਬਰ ਹੈ, ਇਹ ਸੰਕੇਤ ਹੈ ਇੱਕ ਬਹੁਤ ਵੱਡਾ। ਸੋ ਐਸੇ ਤਰੀਕੇ ਨਾਲ ਅਸੀਂ ਕਹਾਂਗੇ ਕਿ ਟਰੰਪ ਦਾ ਮੋਦੀ ਦੇ ਜਨਮ ਦਿਨ ਦੇ ਉੱਤੇ ਇੱਕ ਸੁਨੇਹਾ ਜਿਹੜਾ ਹੈ ਉਸ ਨੂੰ ਵਧਾਈ ਦਿੱਤੀ ਹੈ, ਉਹ ਦੋ ਪਰਤੀ ਹੈ। ਜਿਹੜੇ ਪੋਲੀਟੀਕਲ ਐਕਸਪਰਟ ਨੇ ਉਸ ਨੂੰ ਕਈ ਪਰਤਾਂ ਦੇ ਵਿੱਚ ਖੋਲ੍ਹਣ, ਦੇਖਣ, ਪਰਖਣ ਦੀ ਕੋਸ਼ਿਸ਼ ਕਰਦੇ ਨੇ ਤੇ ਅਸੀਂ ਦੇਖਦੇ ਹਾਂ ਕਿ ਇਹ ਦੋ ਪਰਤੀ ਹੈ। ਇਹ ਸੁਨੇਹਾ ਆਪਣੇ ਆਪ ਦੇ ਵਿੱਚ ਇਸ ਤਰ੍ਹਾਂ ਕਿ ਜਿਹੜਾ ਇਹਦੇ ਚ ਪਰਸਨਲ ਇੰਟਰਸਟ ਨੇ ਉਹ ਸੰਬੰਧ ਬਣਾਉਂਦੇ ਨੇ, ਨਾ ਕਿ ਇਸ਼ਾਰੇ। ਇਹ ਕਹਿਣ ਦਾ ਮਤਲਬ ਹੈ ਇਸ ਮੋਦੀ ਨੂੰ ਜਿਹੜੀ ਵਧਾਈ ਦਿੱਤੀ ਗਈ ਹੈ ਤੇ ਇਹਦੇ ਕੁਝ ਨੁਕਤੇ ਨੇ ਜਿਹੜੇ ਭਾਰੂ ਹੋ ਕੇ ਸਾਡੇ ਸਾਹਮਣੇ ਆਉਂਦੇ ਨੇ। ਟਰੰਪ ਦਾ ਭਾਰਤ ਦੇ ਪ੍ਰਤੀ ਜਿਹੜਾ ਰੁਖ ਹੈ ਨਾ, ਉਹ ਵਪਾਰਕ ਹੈ, ਕਲੀਅਰ ਆ, ਸਾਰਿਆਂ ਨੂੰ ਪਤਾ। ਇਹ ਰਣਨੀਤਿਕ ਨਹੀਂ, ਕਿਉਂਕਿ ਜਿਹੜਾ ਸਟ੍ਰੈਟਜੀਕਲ ਪਹੁੰਚ ਆ ਅਮਰੀਕਾ ਦੀ, ਉਹ ਭਾਰਤ ਦੇ ਨਾਲ ਕੁਝ ਵੱਖਰੇ ਤਰੀਕੇ ਨਾਲ ਕਦਮ ਅੱਗੇ ਵਧਾਉਂਦੀ ਹੈ। ਪਰ ਜਿਹੜੀ ਟਰੰਪ ਦੀ ਅਤੇ ਨਵੀਂ ਨੀਤੀ ਹੈ ਜਿਹੜੀ ਅਮਰੀਕਾ ਦੀ, ਉਹ ਇੱਕ ਵਪਾਰਕ ਨੀਤੀ ਵਧੇਰੇ ਹੈ। ਉਸ ਦੇ ਵਿੱਚ ਵਪਾਰ ਨੂੰ ਤਰਜੀਹ ਦਿੱਤੀ ਜਾ ਰਹੀ ਹੈ ਤੇ ਪਬਲਿਕ ਤੌਰ ਦੇ ਉੱਤੇ ਮੋਦੀ ਦੀ ਕੀਤੀ ਗਈ ਤਾਰੀਫ ਤੇ ਪਲੱਸ ਜਿਹੜਾ ਨਿੱਜੀ ਤੌਰ ਦੇ ਉੱਤੇ ਮੋਦੀ ਦੇ ਉੱਤੇ ਤੇ ਭਾਰਤ ਦੇ ਉੱਤੇ ਦਬਾਅ ਪਾਇਆ ਹੋਇਆ ਇਸ ਵੇਲੇ ਅਮਰੀਕਾ ਨੇ, ਇਹਨੂੰ ਮਿਲਾ ਕੇ ਜੇ ਆਪਾਂ ਦੇਖੀਏ ਤਾਂ ਸਥਿਤੀ ਬੜੀ, ਜਿਹੜੀ ਹਾਲਤ ਹੈ, ਬਹੁਤ ਦਿਲਚਸਪ ਬਣ ਜਾਂਦੀ ਹੈ। ਰੂਸੀ ਤੇਲ ਖਰੀਦਣ ਬਦਲੇ ਜਿਹੜੀਆਂ ਕਹਾਂਗੇ ਕਿ ਦਬਾਅ, ਪ੍ਰੈਸ਼ਰ ਬਣਿਆ ਹੋਇਆ ਭਾਰਤ ਦੇ ਉੱਤੇ, ਉਹ ਇੱਕ ਸੋਰਸ ਆ, ਇੱਕ ਸਾਧਨ ਆ, ਉਹ ਨੈਤਿਕ ਜੰਗ ਦਾ ਹਿੱਸਾ ਨਹੀਂ। ਜਦੋਂ ਨੈਤਿਕ ਜੰਗ ਅਤੇ ਜ਼ਾਹਰਾ ਜੰਗ ਲੜੀ ਜਾਏਗੀ, ਉਸ ਦੇ ਐਲਾਨ, ਉਸ ਸੰਬੰਧੀ ਜੋ ਪੇਸ਼ਕਦਮੀਆਂ ਨੇ ਜਾਂ ਜ਼ਾਹਰਾ ਤੌਰ ਦੇ ਉੱਤੇ ਮੈਦਾਨ ਦੇ ਉੱਤੇ ਜਾਂ ਉੱਪਰਲੇ ਤੌਰ ਦੇ ਉੱਤੇ ਸਾਨੂੰ ਦਿਖੂਗਾ, ਉਹ ਦ੍ਰਿਸ਼ ਬਿਲਕੁਲ ਵੱਖਰਾ ਹੋਊਗਾ। ਉਹ ਬਿਲਕੁਲ ਜਿਵੇਂ ਅਸੀਂ ਸਵਈਆ ਪੜ੍ਹਿਆ ਨਾ ਮਹਾਰਾਜ ਦਾ, ਉਹ ਬਿਲਕੁਲ ਉਸੇ ਤਰ੍ਹਾਂ ਦਾ ਦ੍ਰਿਸ਼ ਚਿੱਤਰਨ ਹੋਊਗਾ ਉਹਦੇ 'ਚ। ਮਕਸਦ ਦਿਖਾਵੇ ਵਾਲੀਆਂ ਰਿਆਇਤਾਂ ਨੇ ਜਿਨ੍ਹਾਂ ਨੂੰ ਉਹ ਜਿੱਤ ਵਜੋਂ ਪੇਸ਼ ਕਰ ਸਕੇ ਅਮਰੀਕਾ, ਜਿਵੇਂ ਖੇਤੀਬਾੜੀ, ਡੇਅਰੀ, ਟੈਕ ਐਕਸੈਸ ਤੇ ਇਹ ਚੀਜ਼ਾਂ ਨੇ ਜਿਹੜੀਆਂ ਅਮਰੀਕਾ ਚਾਹੁੰਦਾ ਫ੍ਰੀ ਟ੍ਰੇਡ ਦੇ ਉੱਤੇ ਤੇ ਭਾਰਤ ਦੇ ਨਾਲ ਵਪਾਰ ਦੇ ਸੰਬੰਧ ਦੇ ਵਿੱਚ। ਸੋ ਆਪਣੇ ਆਪ ਦੇ ਵਿੱਚ ਇੱਕ ਪੈਂਤੜਾ, ਇਸ ਨੂੰ ਤੁਸੀਂ ਜੰਗੀ ਪੈਂਤੜਾ ਵੀ ਕਹਿ ਸਕਦੇ ਹੋ, ਇਸ ਨੂੰ ਤੁਸੀਂ ਨਿਊ world ਆਰਡਰ ਦੇ ਸੰਬੰਧ ਦੇ ਵਿੱਚ ਤੁਸੀਂ ਉਸ ਤਰੀਕੇ ਨਾਲ ਵੀ ਦੇਖ ਸਕਦੇ ਹੋ, ਜਿੱਥੇ ਭਾਰਤ ਦੀ ਹਾਲਤ ਹੈ ਜਿਹੜੀ ਉਹ ਜਿਹੜੀ ਇੱਕ ਦੋ ਜੱਟਾਂ ਦੇ, ਦੋ ਕਿਸਾਨਾਂ ਦੇ ਦਰਮਿਆਨ ਦੇ ਵਿੱਚ ਫਸੇ ਹੋਏ ਸੀਰੀ ਦੇ ਬਰਾਬਰ ਆ ਤੇ ਉਸ ਦੀ ਵੈਲਿਊ ਵੀ ਸੀਰੀ ਦੇ ਬਰਾਬਰ ਆ। ਤੇ ਜਦੋਂ ਜੱਟ ਕਹਿੰਦੇ ਸਮਝਦਾਰ ਹੋ ਜਾਂਦੇ ਨੇ ਤੇ ਦੋਵਾਂ ਦੇ ਦਰਮਿਆਨ ਸੀਰੀ ਆ ਜਿਹੜਾ, ਉਸ ਦੀ ਜਿਹੜੀ ਵੈਲਿਊ ਆ ਉਹ ਇਸ ਤਰੀਕੇ ਨਾਲ ਆਪਣੇ ਆਪ ਦੀ ਵੈਲਿਊ, ਆਪਣੀ ਵੁੱਕਤ ਹੈ ਜਿਹੜੀ ਉਹ ਖਤਮ ਕਰ ਲੈਂਦਾ ਤੇ ਨਾ ਉਹ ਉਧਰ ਜੋਗਾ ਰਹਿੰਦਾ ਤੇ ਨਾ ਉਹ ਉਧਰ ਜੋਗਾ ਰਹਿੰਦਾ। ਹੁਣ ਇੱਥੇ ਦੋ ਜੱਟ ਨੇ, ਇੱਕ ਅਮਰੀਕਾ ਤੇ ਦੂਜਾ ਰੂਸ ਹੈ, ਤੇ ਭਾਰਤ ਦੀ ਹਾਲਤ ਹੈ ਜਿਹੜੀ ਉਹ ਬਿਲਕੁਲ ਸੀਰੀ ਦੀ ਨਿਆਈਂ ਹੋ ਚੁੱਕੀ ਹੈ। ਹੁਣ ਇਸ ਸਬੰਧ ਦੇ ਵਿੱਚ ਅਸੀਂ ਸੀਰੀ ਦੀ ਜਿਹੜੀ ਹਾਲਤ ਹੈ, ਜਦੋਂ ਉਸ ਨੂੰ ਮੈਂ ਸੌਖੇ ਸ਼ਬਦਾਂ 'ਚ ਦੱਸ ਰਿਹਾ ਹਾਂ, ਕਿਉਂਕਿ ਜਦੋਂ ਅਸੀਂ ਜਿਹੜੇ ਮਜ਼ਮੂਨ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ ਉਸ ਸਬੰਧ ਦੇ ਵਿੱਚ ਮੈਂ ਕਹਾਂਗਾ ਕਿ ਠੀਕ ਹੈ ਕਿ ਦੁਨੀਆ ਦੇ ਜਿਹੜੇ ਐਕਸਪਰਟ ਨੇ, ਪੋਲੀਟੀਕਲ ਐਕਸਪਰਟ ਨੇ, ਉਹ ਵੱਖ-ਵੱਖ ਸ਼ਬਦ ਹੁੰਦੇ ਨੇ ਉਹਨਾਂ ਕੋਲ, ਵੱਖ-ਵੱਖ ਧਾਰਨਾਵਾਂ ਹੁੰਦੀਆਂ ਨੇ ਤੇ ਵੱਖ-ਵੱਖ ਪਿਛੋਕੜ ਤੋਂ ਉਹ ਐਗਜ਼ਾਮਪਲਸ ਵੀ ਚੁੱਕ ਕੇ ਤੁਹਾਨੂੰ ਸਰਸ਼ਾਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਰ ਅਸੀਂ ਬੜੇ ਸੌਖੇ ਤਰੀਕੇ ਨਾਲ ਆਪਣੀ punjabi ਸਰਲ ਭਾਸ਼ਾ ਦੇ ਵਿੱਚ ਇਸ ਨੂੰ ਖੋਲ੍ਹਣ ਦੀ ਤੇ ਇਸ ਦੇ ਉੱਤੇ ਵਿਚਾਰ ਕਰਨ ਦੀ ਜਿਹੜੀ ਹੈ ਉਹ ਸ਼ੁਰੂਆਤ ਕੀਤੀ ਆ ਆਪਾਂ ਨੇ। ਪਿਛਲੇ ਕਈ ਮਹੀਨਿਆਂ ਤੋਂ ਆਪਾਂ ਇਸ ਸੰਬੰਧ ਦੇ ਵਿੱਚ ਆਲ india ਇੱਕ ਜਦੋਂ ਕੌਮਾਂਤਰੀ ਪੱਧਰ ਦੇ ਉੱਤੇ ਜਿਹੜੀਆਂ ਤਾਕਤਾਂ ਨੇ, ਉਹ ਜਦੋਂ ਵਪਾਰ ਦੇ ਸੰਬੰਧ ਦੇ ਵਿੱਚ ਜਾਂ ਪੋਲੀਟੀਕਲ ਸੰਬੰਧ ਦੇ ਵਿੱਚ ਭਾਰਤ ਨੂੰ ਕਿਸੇ ਤਰੀਕੇ ਨਾਲ ਦੇਖਦੀਆਂ ਨੇ, ਜਾਂ ਉਸ ਦੇ ਨਾਲ ਭਾਵੇਂ ਵਪਾਰ ਹੋਵੇ ਜਾਂ ਕਿਸੇ ਵੀ ਤਰੀਕੇ ਨਾਲ, ਤਾਂ ਉਸ ਨੂੰ ਆਲ india ਦੇ ਤੌਰ ਦੇ ਉੱਤੇ ਦੇਖਦੀਆਂ ਨੇ, ਮਤਲਬ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਤੇ ਕਾਂਡਲਾ ਦੀ ਬੰਦਰਗਾਹ ਤੋਂ ਲੈ ਕੇ ਮਨੀਪੁਰ ਤੱਕ, ਇਹ ਸਾਰੀਆਂ ਦਿਸ਼ਾਵਾਂ ਦੇ ਵਿੱਚ ਭਾਰਤ ਨੂੰ ਇਸ ਤਰੀਕੇ ਨਾਲ ਨਾਪਦੀਆਂ ਨੇ। ਹਾਲਾਂਕਿ ਜਿਹੜਾ ਨਿਊ world ਆਰਡਰ ਆ, ਉਸ ਦੇ ਵਿੱਚ ਟ੍ਰੇਡ ਨੂੰ ਪ੍ਰਮੁੱਖਤਾ ਹੈ, ਪ੍ਰਧਾਨ ਆ ਟ੍ਰੇਡ, ਵਪਾਰ ਆ ਜਿਹੜਾ, ਉਸ ਸੰਬੰਧ ਦੇ ਵਿੱਚ ਭਾਰਤ ਦੀ ਅਹਿਮੀਅਤ ਹੋਰ ਵੱਧ ਜਾਂਦੀ ਹੈ, ਕਿਉਂਕਿ ਪਿਛਲੇ ਅਸੀਂ 78 ਸਾਲਾਂ ਦੇ ਵਿੱਚ 1947 ਤੋਂ ਬਾਅਦ ਦੇਖਿਆ ਕਿ ਭਾਰਤ ਆਪਣੇ ਪੈਰਾਂ ਦੇ ਉੱਤੇ ਖੜਾ ਨਹੀਂ ਹੋ ਸਕਿਆ, ਭਾਰਤ ਸੋਵਰਨ ਨਹੀਂ ਹੋ ਸਕਿਆ, ਭਾਰਤ ਵਪਾਰਕ ਤੌਰ ਦੇ ਉੱਤੇ ਜਿਹੜਾ ਹੈ ਉਹ ਇੱਕ ਪੁਲਾਂਘ ਨਹੀਂ ਪੱਟ ਸਕਿਆ। ਤੇ ਭਾਰਤ ਦਾ ਜਿਹੜਾ ਕਹਾਂਗੇ ਕਿ ਮੈਨੂਫੈਕਚਰਿੰਗ ਸੈਕਟਰ ਹੈ ਜਾਂ ਪ੍ਰੋਡਕਸ਼ਨ ਹੈ ਭਾਰਤ ਦੀ, ਉਹ ਅੱਗੇ ਵਧ ਨਹੀਂ ਸਕੀ। ਉਹਦੇ ਕਈ ਕਾਰਨ ਨੇ, ਆਪਾਂ ਸਮੇਂ-ਸਮੇਂ ਤੇ ਵਿਚਾਰੇ ਨੇ, ਪਰ ਇਸ ਕਰਕੇ ਉਹ ਜਿਹੜਾ ਪ੍ਰੋਡਕਸ਼ਨ ਤੋਂ ਅਤੇ ਮੈਨੂਫੈਕਚਰਿੰਗ ਸੈਕਟਰ ਤੋਂ ਜਿਹੜਾ ਖਾਲੀ ਪਿਆ ਪੂਰਾ ਇਲਾਕਾ, ਦੱਖਣ ਏਸ਼ੀਆ ਦਾ ਇੱਕ ਵੱਡਾ ਇਲਾਕਾ ਜਿਸ ਦੀ ਆਬਾਦੀ ਬਹੁਤ ਹੈ, ਜਿੱਥੇ ਖਪਤ ਬਹੁਤ ਹੁੰਦੀ ਹੈ ਸਮਾਨ ਦੀ, ਤੇ ਇੰਨੀ ਖਪਤ ਹੁੰਦੀ ਹੈ ਕਿ ਉੱਥੇ ਭਾਵੇਂ ਦੁੱਧ ਤੁਸੀਂ ਨਕਲੀ ਬਣਾ ਕੇ ਵੇਚ ਦੇਵੋ, ਉਹ ਵੀ ਹੱਥੋਂ ਹੱਥ ਵਿਕ ਜਾਂਦਾ, ਭਾਵੇਂ ਤੁਸੀਂ ਸਰ੍ਹੋਂ ਦਾ ਤੇਲ ਨਕਲੀ ਬਣਾ ਕੇ ਵੇਚ ਦੇਵੋ, ਭਾਵੇਂ ਦੇਸੀ ਘਿਓ ਨਕਲੀ ਬਣਾ ਕੇ ਵੇਚ ਦਿਓ, ਗੱਲ ਕੀ ਸੂਈ ਤੋਂ ਜਹਾਜ਼ ਤੱਕ ਅਤੇ ਖਾਣ ਪੀਣ ਵਾਲੀ ਹਰ ਚੀਜ਼, ਪਹਿਨਣ ਵਾਲੀ ਹਰ ਚੀਜ਼, ਮੱਥੇ ਤੇ ਲਾਉਣ ਵਾਲੀ, ਮੂੰਹ ਤੇ ਲਾਉਣ ਵਾਲੀ, ਗੱਲ ਕੀ ਹਰ ਵਸਤੂ ਆ ਜਿਹੜੀ ਭਾਰਤ ਦੇ ਵਿੱਚ ਨਕਲੀ ਬਣ ਰਹੀ ਹੈ ਤੇ ਨਕਲੀ ਵਿਕ ਰਹੀ ਹੈ। ਤੇ ਇੱਥੋਂ ਤੱਕ ਇਹ ਵੀ ਆਲਮ ਹੈ india ਦਾ ਕਿ ਉੱਥੋਂ ਦੀਆਂ ਬਣੀਆਂ ਹੋਈਆਂ ਨਕਲੀ ਅਤੇ ਘਟੀਆ ਜਿਹੜੀਆਂ ਵਸਤੂਆਂ ਨੇ, ਮਿਲਾਵਟਖੋਰੀ ਵਾਲਾ ਸਮਾਨ ਆ ਜਿਹੜਾ ਕੌਮਾਂਤਰੀ ਪੱਧਰ ਦੇ ਉੱਤੇ ਵੀ ਵੱਡੀ ਮਾਤਰਾ 'ਚ ਵਿਕ ਰਿਹਾ।